ਪੰਜਾਬੀਓ ਜਾਗ ਪੋ। ਕਦੋਂ ਜਾਗੋਗੇ? ਜਦੋਂ ਲੁੱਟਿਆ ਗਿਆ ਸਾਰਾ ਕੁਝ, ਜਦੋਂ ਖਤਮ ਹੋ ਗਿਆ ਸਾਰਾ ਕੁਝ, ਉਦੋਂ ਜਾਗੋਗੇ? ਉਦੋਂ ਕੁਝ ਬਚਣਾ ਨਹੀਂ। ਫਿਰ ਰੋਵਾਂਗੇ, ਵੀਹ ਵੀਹ ਸਾਲ ਪਿੱਛੇ ਚਲੇ ਜਾਵਾਂਗੇ, ਫਿਰ ਆਪਣੇ ਸੂਬੇ ਉਹ ਜਿਹੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ, ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ, ਅੱਜ ਹੌਲੀ ਹੌਲੀ ਖਿਸਕ ਰਿਹਾ ਹੈ। ਪਿਛਲੇ ਦਸ ਸਾਲ ਤੁਸੀਂ ਬਰਬਾਦ ਕਰਤੇ। ਦਸ ਸਾਲਾਂ 'ਚ ਪੰਜ ਸਾਲ ਕਾਂਗਰਸ ਦੇ ਕੈਪਟਨ ਨੇ ਬਰਬਾਦ ਕੀਤੇ, ਆ ਪੰਜ ਸਾਲ ਆ ਹੋ ਗਏ ਆ। ਅੱਜ ਨੌਕਰੀਆਂ, ਅਖਬਾਰ ਇੱਥੇ ਇਸ਼ਤਿਹਾਰ ਦੇਖ ਲੈਣਾ, ਮੈਂ ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ। ਉਹ ਮੁੰਡੇ ਪੰਜਾਬ ਦੇ ਨਹੀਂ, ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ, ਕੋਈ ਯੂਪੀ ਦੇ। ਮੇਰੇ ਕੋਲ ਇੱਥੇ ਲਿਸਟ ਹੈ, ਤੁਸੀਂ ਦੇਖ ਲਓ। ਪੰਜ ਸੌ ਜੇਈ ਭਰਤੀ ਹੋਏ ਸੀ, ਉਹਨਾਂ ਚੋਂ ਦੋ ਸੌ ਤੋਂ ਵੱਧ ਯੂਪੀ, ਬਿਹਾਰ, ਰਾਜਸਥਾਨ ਦੇ ਹੈ। ਕੋਈ ਛੇ ਸੌ ਵੈਟਰਨਰੀ ਇੰਸਪੈਕਟਰ ਭਰਤੀ ਹੋਏ, ਦੋ ਸੌ ਤੋਂ ਵੱਧ ਯੂਪੀ ਬਿਹਾਰ ਦੇ ਹੈ। ਜਿੰਨਾ ਏਜੀ ਆਫਿਸ ਹੈ, ਸਾਰਾ ਦਿੱਲੀ ਤੋਂ ਆ ਗਿਆ ਹੈ। ਮਾਨਸਾ ਸੱਤ ਸਬ ਇੰਸਪੈਕਟਰ ਭਰੇ ਹੋਏ ਸੀ, ਛੇ ਹਰਿਆਣੇ ਦੇ ਹੈ। ਇੱਕ ਲੰਬੀ ਲਿਸਟ ਹੈ, ਇੱਕ ਲੰਬੀ ਲਿਸਟ ਹੈ, ਘੰਟਾ ਲੱਗ ਜੂ ਪੜ੍ਹਦੇ। ਤੇ ਇੱਥੇ ਇਸ਼ਤਿਹਾਰ ਦੇ ਦੇਣਗੇ ਤੁਹਾਡੇ ਪੈਸੇ ਨਾਲ ਕਿ ਅਸੀਂ ਚਾਲੀ ਹਜ਼ਾਰ ਨੌਕਰੀ ਦਿੱਤੀ ਹੈ। ਚਾਲੀ ਹਜ਼ਾਰ ਤੋਂ ਅੱਧੀ ਤੱਕ ਯੂਪੀ ਬਿਹਾਰ ਦੂਜਿਆਂ ਦੀ ਹੈ। ਮੈਂ ਅੱਜ ਐਲਾਨ ਕਰਦਾ, ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ, ਆ ਜਿਹੜੀ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ, ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ।
ਸਤਿ ਸ੍ਰੀ ਅਕਾਲ। ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਆਪਣੇ ਦੇਸ਼ ਦੇ ਕਾਨੂੰਨ ਦੇਖ ਲਓ। ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ ਬਸ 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 ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉੱਥੇ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਜੇ ਉੱਤਰਾਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ, ਨਹੀਂ ਲੈ ਸਕਦੇ। ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ, ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ। ਮੈਂ ਅੱਜ ਕਹਿੰਦਾ, ਪੰਜਾਬ ਦੀ ਸਰਕਾਰ ਬਣਾਓ ਆਪਣੀ, ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬੀ ਲੈਣਗੇ, ਬਾਹਰ ਨੂੰ ਨਹੀਂ ਅਸੀਂ ਲੈਣ ਦੇਵਾਂਗੇ। ਕਾਨ ਜਾਂ ਜਾਂ ਸਾਡੇ ਵਾਸਤੇ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ।
ਜਿੰਦਾਬਾਦ।
ਐ ਨਹੀਂ ਹੈ ਆਪਣੇ ਸੂਬੇ ਤੁਸੀਂ ਵੰਡ ਨਾ ਦਿਓ ਤੇ ਸਾਡੇ ਸੂਬੇ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ।
ਦੇਖੋ, ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ, ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ। ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਹੈ, ਪਾਣੀ ਦੇਣ ਵਾਲਾ, ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ। ਐਸਵਾਈਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ। ਅੱਜ ਰਾਜਸਥਾਨ ਕਨਾਲ ਰਾਜਸਥਾਨ ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ। ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ, ਕਾਂਗਰਸ ਪਾਰਟੀ ਨੇ ਕੀਤੇ ਹੈ, ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਜੇ ਅਕਾਲੀ ਦਲ ਮੋਰਚਾ ਨਾ ਲਾਉਂਦਾ, ਲੜਾਈ ਨਾ ਲੜਦਾ, ਐਸਵਾਈਐਲ ਨਹਿਰ ਕੱਢ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਬਾਹਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ। ਆ ਲੜਾਈ ਅਕਾਲੀ ਦਲ ਨੇ ਲੜੀ ਹੈ। ਹਰ ਲੜਾਈ ਪੰਜਾਬ ਦੀ ਅਕਾਲੀ ਦਲ ਲੜਦਾ ਹੈ, ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ। ਇੱਕ ਮੈਂ ਬੇਨਤੀ ਕਰਨਾ ਚਾਹਣਾ, ਆਪਣੇ ਲੋਕ ਕਈ ਗੱਦਾਰੀ ਚ ਆ ਗਏ ਐ, ਨਾਂ ਅਕਾਲੀ ਦਲ ਰੱਖ ਲੈਂਦੇ ਐ, ਨਿਸ਼ਾਨਾ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਹੈ। ਤਾਕਤਾਂ ਲੱਗ ਗਈਆਂ, ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗ ਗਈਆਂ ਕਿ ਅਕਾਲੀ ਦਲ ਖਤਮ ਹੋ ਜਾਏ ਤਾਂ ਅਸੀਂ ਕਬਜ਼ਾ ਕਰ ਲਾਂਗੇ। ਆ ਅਕਾਲੀ ਦਲ ਤੁਹਾਡੀ ਫੌਜ ਹੈ, ਆ ਫੌਜ ਨੂੰ ਤਗੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ, ਤੁਹਾਡੇ ਨਾਲ ਧੱਕਾ ਨਹੀਂ ਹੋਊਗਾ। ਜੇ ਤੁਸੀਂ ਕਮਜ਼ੋਰ ਕਰਤਾ ਤੇ ਤੁਸੀਂ ਕਿਵੇਂ ਦੇਖਿਆ ਕਮਜ਼ੋਰ ਹੌਲੀ ਦਸ ਸਾਲ ਕੀਤਾ, ਤਾਈਓ ਤੁਹਾਡੇ ਨਾਲ ਧੱਕੇ ਹੋਣ ਲੱਗ ਗਏ, ਤਾਈਓ ਹਿੰਮਤ ਹੋ ਗਈ ਇਹਨਾਂ ਝਾੜੂ ਵਾਲਿਆਂ ਦੀ। ਤੁਸੀਂ ਦੇਖ ਲਓ, ਅੱਜ ਲੁਧਿਆਣਾ ਜ਼ਿਲ੍ਹੇ 'ਚ ਤੇਤੀ ਹਜ਼ਾਰ ਏਕੜ ਜ਼ਮੀਨ, ਚੌਵੀ ਹਜ਼ਾਰ ਕੇ ਕਿੱਲਾ ਜ਼ਮੀਨ ਅਕਵਾਇਰ ਕਰਨ ਲੱਗੇ ਐ। ਕੱਲੇ ਲੁਧਿਆਣੇ ਨਹੀਂ, ਜਲੰਧਰ ਵੀ ਤੀਹ ਪੈਂਤੀ ਹਜ਼ਾਰ ਕਿੱਲੇ ਦਾ ਫੈਸਲਾ ਕਰ ਲਿਆ, ਅੰਮ੍ਰਿਤਸਰ ਵੀ ਕਰ ਲਿਆ, ਬਠਿੰਡੇ ਵੀ ਕਰ ਲਿਆ। ਕਿਉਂ ਕੀਤਾ? ਕਿਉਂਕਿ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ। ਇਹਨਾਂ ਨੂੰ ਪਤਾ ਹੈ ਤੇ ਸਕੀਮਾਂ ਬਣ ਗਈਆਂ, ਡੇਢ ਸਾਲ ਰਹਿ ਗਿਆ, ਪੈਸਾ ਕਿੱਥੋਂ ਇਕੱਠਾ ਹੋਊਗਾ? ਕਿਸੇ ਨੇ ਇਹਨੂੰ ਦੱਸਤਾ, ਤੁਸੀਂ ਪਹਿਲੇ ਐਕਵਾਇਰ ਕਰਨ ਦਾ ਨੋਟਿਸ ਭੇਜ ਦਿਓ। ਜਦੋਂ ਨੋਟਿਸ ਆ ਗਿਆ, ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਹੈ, ਕੋਈ ਰਜਿਸਟਰੀਆਂ ਨਹੀਂ ਹੋਣਗੀਆਂ। ਫਿਰ ਤੁਹਾਡੇ ਕੋਲੇ ਲੋਕੀ ਆਉਣਗੇ। ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ, ਰੀਅਲ ਸਟੇਟ ਵਾਲਿਆਂ ਨਾਲ ਗੱਲ ਕਰ ਲਈ, ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ ਇੱਕ ਕਰੋੜ ਰੁਪਇਆ ਕਿੱਲਾ ਲਵਾਂਗੇ ਅਸੀਂ। ਜੇ ਸੌ ਕਿੱਲਾ ਤੁਸੀਂ ਕਢਾਉਣੀ ਹੈ, ਸੌ ਕਰੋੜ ਦਿਓ, ਤੁਹਾਡੀ ਜ਼ਮੀਨ ਕੱਢ ਦਾਂਗੇ ਤੇ ਬਾਕੀ ਕਿਸਾਨ ਕੱਲੇ ਖੇਤੀ ਦੇ ਯੋਗ ਰਹਿ ਜਾਣਗੇ, ਹੋਰ ਉਹਨਾਂ ਦੀ ਆਮਦਨ ਨਹੀਂ ਵਧੂਗੀ, ਕੀਮਤ ਦੀ ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ। ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇ ਦਿੱਤੀਆਂ, ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ, ਉਹ ਆਪ ਰਲ ਕੇ ਦੇਈ ਬੈਠੇ ਆ। ਦੇਖੋ, ਫਰਕ ਹੁੰਦਾ ਹੈ, ਬੰਦੇ ਬੰਦੇ ਦਾ ਫਰਕ ਹੁੰਦਾ ਹੈ, ਪਛਾਣੋ।
ਕਿਹੜੇ ਆਪਣੇ ਆ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹਣਾ, ਚਿੰਤਾ ਕਰਨ ਲਾ ਦਿਓ, ਤੁਹਾਡੀ ਫੌਜ ਲੜੂਗੀ ਲੜਾਈ। ਮੈਂ ਅੱਜ ਕਹਿਣਾ ਚਾਹਣਾ, ਕੇਜਰੀਵਾਲ ਹੋਏ ਭਾਵੇਂ ਭਗਵੰਤ ਮਾਨ, ਤੇ ਮੈਂ ਮੁੱਲਾਪੁਰ ਹਲਕੇ ਦੇ, ਜਗਰਾਉਂ ਦੇ, ਸਾਰੇ ਲੁਧਿਆਣੇ ਦੇ ਲੋਕਾਂ ਨੂੰ ਦੱਸਣਾ ਚਾਹਣਾ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਲੈ ਕੇ ਆ ਰਿਹਾ ਜ਼ਮੀਨ ਅਕਵਾਇਰ ਕਰਨ ਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਇੰਚ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ ਅਕਾਲੀ ਦਲ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ, ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ, ਬਾਦਲ ਤੇਰੀ ਸੋਚ ਤੇ, ਬਾਦਲ ਤੇਰੀ ਸੋਚ ਤੇ ਠੋਕ ਕੇ।
ਭਾਵੇਂ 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 ਮੋਰਚਾ ਲਾਉਣਾ ਪਏ, ਭਾਵੇਂ ਕਿਸੇ ਕਿਸਮ ਦੀ ਐਜੂਕੇਸ਼ਨ ਕਰਨੀ ਪਏ, ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹਣਾ, ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹਣਾ, ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ, ਪੂਰੇ ਪੰਜਾਬ ਜਿਵੇਂ ਆ ਧੱਕਾ ਕਰਨ ਦਾ ਸੋਚ ਰਿਹਾ, ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ, ਕੁਛ ਮਰਜ਼ੀ ਕਰ ਲੈਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੈਂ ਨਾਲੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਚਾਹਣਾ, ਤੁਸੀਂ ਇਹਨਾਂ ਦੇ ਥੱਲੇ ਇੰਨੇ ਨਾ ਲੱਗੋ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਭੁੱਲ ਜਾਓ। ਉਹਨਾਂ ਦੇ ਬਗੈਰ ਕਾਨੂੰਨ ਦੇ ਕੀਤੇ ਹੋਏ ਫੈਸਲੇ ਜੇ ਤੁਸੀਂ ਲਾਗੂ ਕਰੋਗੇ, ਗੁਨੇਗਾਰ ਤੁਸੀਂ ਵੀ ਹੋਵੋਗੇ। ਆ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ, ਤੇ ਤੁਸੀਂ ਤੇ ਇੱਥੇ ਰਹਿਣਾ, ਘੱਟ ਤੋਂ ਘੱਟ ਤੁਸੀਂ ਤਾਂ ਸ਼ਰਮ ਕਰੋ। ਇਹਨਾਂ ਦੇ ਇੰਨੇ ਥੱਲੇ ਲੱਗ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ। ਇਸ ਕਰਕੇ ਬੇਨਤੀ ਕਰਨਾ ਚਾਹਣਾ, ਅਗਲੀ ਸਰਕਾਰ ਦੋ ਹਜ਼ਾਰ ਦੀ ਸਤਾਈ ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਹੈ, ਤੇ ਜਿਸ ਦਿਨ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਂਗੇ, ਮੈਂ ਅਫਸਰਾਂ ਨੂੰ ਦੱਸਦਾ, ਜਿਹੜੇ ਤੁਸੀਂ ਗਲਤ ਫੈਸਲੇ ਲਿੱਤੇ ਹੈ, ਤੁਹਾਡੇ ਤੇ ਵੀ ਕਾਰਵਾਈ ਹੋਊਗੀ, ਤੁਹਾਡੇ ਤੇ ਵੀ ਐਕਸ਼ਨ ਹੋਊਗਾ।